ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਦੇ ਵਾਅਦੇ ਪੂਰੇ ਕਰੋ। Punjab ਸਰਕਾਰ ਹਾਏ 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 ਹਾਏ। Punjab ਸਰਕਾਰ ਮੁਰਦਾਬਾਦ, ਸਰਕਾਰ ਹਾਏ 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 ਹਾਏ। ਕਰਦੀਆਂ ਕੀ ਹੇਰਾ ਫੇਰੀ, ਵੇਲੇ ਬਾਪੂ ਕਹਿੰਦੇ ਮੁੜ ਕੇ ਸਾਡੀ ਸਾਰ। ਜਿਹੜਾ ਵੀ ਐਲਾਨ, ਜਿਹੜਾ ਵੀ ਅਗਲਾ ਮੋਰਚਾ, ਜਿਹੜਾ ਵੀ ਸੰਘਰਸ਼ ਆ।
ਮੇਰਾ ਨਾਮ ਅਨੀਤਾ ਹੈ ਜੀ, ਮੈਂ ਮਾਨਸਾ ਜ਼ਿਲ੍ਹੇ ਤੋਂ ਆਈ ਹੋਈ ਹਾਂ। ਤੇ ਸਾਡੀਆਂ ਜਿਹੜੀਆਂ ਅਸੀਂ ਬੇਰੁਜ਼ਗਾਰ ਹੈ, ਸਾਡੀਆਂ ਮੰਗਾਂ ਕੀ ਨੇ? ਜਿਹੜੀ ਸਰਕਾਰ ਹੈਗੀ ਵੋਟਾਂ ਵੇਲੇ ਤਾਂ ਹੋਰ ਵਾਅਦੇ ਕਰਦੀ ਹੈ, ਪਰ ਉਹ ਪੂਰੇ ਨਹੀਂ ਕਰਦੀ, ਨਾ ਹੀ ਉਹ ਖਰੀ ਉਤਰੀ ਹੈ ਜਿਹੜੀ ਇਹ ਸਰਕਾਰ ਹੈ। ਠੀਕ ਹੈ, ਅਸੀਂ ਕੀ ਚਾਹੁੰਦੇ ਹਾਂ? ਜਿਹੜੇ ਬੇਰੁਜ਼ਗਾਰ ਹੈ, ਮਾਸਟਰ ਕੇਡਰ ਦੀਆਂ ਪੋਸਟਾਂ ਕੱਢੀਆਂ ਜਾਣ। ਠੀਕ ਹੈ, ਉਸ ਦੇ ਵਿੱਚ ਇੱਕ ਇਹਨਾਂ ਨੇ ਬੀਏ ਦੇ ਵਿੱਚੋਂ 55% ਦੀ ਸ਼ਰਤ ਰੱਖੀ ਹੈ, ਬੇਤੁਕੀ ਸ਼ਰਤ ਹੈ, ਉਹਨੂੰ ਰੱਦ ਕੀਤਾ ਜਾਵੇ। ਠੀਕ ਹੈ, ਤੇ ਨਾਲੇ ਪੋਸਟਾਂ ਕਰੀਆਂ। ਇੱਕ ਉਮਰ ਛੋਟ ਹੈ, ਬਹੁਤ ਸਾਰੇ ਸਾਡੇ ਨਾਲ ਦੇ ਜਿਹੜੇ ਸਾਥੀ ਹੈਗੇ ਉਹਨਾਂ ਦੀ ਉਮਰ ਲੰਘਦੀ ਜਾ ਰਹੀ ਹੈ ਤੇ ਉਹਨਾਂ ਨੂੰ ਕੀ ਉਮਰ ਦੀ ਛੋਟ ਦਿੱਤੀ ਜਾਵੇ ਅਤੇ ਵੱਧ ਤੋਂ ਵੱਧ ਮਾਸਟਰ ਕੇਡਰ ਦੀਆਂ ਪੋਸਟਾਂ ਕੀਤੀਆਂ ਜਾਣ। ਅੱਜ ਅਸੀਂ ਜਿਹੜੀ ਕਾਲੀ ਲੋਹੜੀ ਮਨਾ ਰਹੇ ਹਾਂ ਇੱਥੇ ਮੀਤ ਹੇਅਰ ਦੀ ਕੋਠੀ ਦੇ ਅੱਗੇ, ਇੱਥੇ ਅਸੀਂ ਜਿਹੜੇ ਉਹਨਾਂ ਨੇ ਝੂਠੇ ਵਾਅਦੇ ਕੀਤੇ ਹੈ ਉਹਨਾਂ ਦੀ ਪੰਡ ਅਸੀਂ ਫੂਕਣ ਜਾ ਰਹੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਅੱਗੇ ਤੋਂ ਉਹ ਜੇਕਰ ਉਹਨਾਂ ਨੇ ਕੋਈ ਨਾ ਸੋਚਿਆ ਸਾਡੇ ਬਾਰੇ, ਬੇਰੁਜ਼ਗਾਰਾਂ ਬਾਰੇ, ਤਾਂ ਤਿੱਖਾ ਸੰਘਰਸ਼ ਹੋਵੇਗਾ। ਜਗ੍ਹਾ ਜਗ੍ਹਾ ਤੇ ਕੀ ਹੈਗਾ ਅਸੀਂ ਧਰਨੇ ਲਾਵਾਂਗੇ।
ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਇੱਥੇ ਗੱਲ ਕਰ ਰਹੇ ਹਾਂ। ਅੱਜ ਅਸੀਂ ਇੱਥੇ ਮੀਤ ਹੇਅਰ ਜਿਹੜੇ ਕੈਬਨਿਟ ਮਿਨਿਸਟਰ ਨੇ, ਉਹਨਾਂ ਦੀ ਕੋਠੀ ਅੱਗੇ ਧਰਨਾ ਲਾਇਆ ਗਾ। ਜਿਹੜੇ Punjab ਸਰਕਾਰ ਪਿਛਲੇ 2 ਸਾਲਾਂ ਤੋਂ ਇਹ ਝੂਠ ਬੋਲਦੀ ਆ ਰਹੀ ਹੈ, ਲਾਰੇ ਲਾਉਂਦੀ ਆ ਰਹੀ ਹੈ ਕਿ 40,000 ਨੌਕਰੀਆਂ ਦੇ ਦਿੱਤੀਆਂ ਨੇ, ਅਸੀਂ ਰੁਜ਼ਗਾਰ ਦਿੱਤਾ ਹੈਗਾ, ਅਸੀਂ ਮਹਿਲਾਵਾਂ ਨੂੰ ਹੈ ਜਿਹੜਾ 2000 ਬੇਰੁਜ਼ਗਾਰ ਭੱਤਾ ਦੇਵਾਂਗੇ। ਪਤਾ ਨਹੀਂ ਇਹ ਸਾਰੇ ਦੇ ਸਾਰੇ ਜਿਹੜੇ ਲਾਰੇ, ਅਸੀਂ ਇਹ ਲਾਰੇ ਫੂਕਣ ਦੇ ਲਈ ਅੱਜ ਅਸੀਂ ਸੰਘਰਸ਼ੀ ਲੋਹੜੀ ਮਨਾਉਣ ਦੇ ਲਈ ਹਾਜ਼ਰ ਹੋਏ ਹਾਂ।
ਮੈਂ ਸੁਖਵਿੰਦਰ ਸਿੰਘ ਢਿੱਲਵਾਂ, ਸੂਬਾ ਆਗੂ, ਬੇਰੁਜ਼ਗਾਰ ਸਾਂਝਾ ਮੋਰਚਾ Punjab. ਅਸੀਂ Punjab ਸਰਕਾਰ ਤੋਂ ਬੇਰੁਜ਼ਗਾਰਾਂ ਨੇ ਜਿਹੜੀ ਆਪਣੀਆਂ ਮੰਗਾਂ ਚੋਣਾਂ ਮੌਕੇ ਰੱਖੀਆਂ ਸੀ ਆਮ ਆਦਮੀ ਪਾਰਟੀ ਕੋਲੇ, ਇਹਨਾਂ ਨੇ ਚੋਣਾਂ ਮੌਕੇ ਵਾਅਦੇ ਕੀਤੇ ਸੀ Punjab ਦੇ ਬੇਰੁਜ਼ਗਾਰਾਂ ਦੇ ਨਾਲ, ਵੱਖ-ਵੱਖ ਕੈਟਾਗਰੀ ਦੇ ਨਾਲ, ਸਰਕਾਰੀ ਸਕੂਲਾਂ 'ਚ ਭਰਤੀ ਕਰਨ ਵਾਸਤੇ, ਸਿਹਤ ਕੇਂਦਰਾਂ ਵਿੱਚ ਭਰਤੀ ਕਰਨ ਵਾਸਤੇ। ਅਸੀਂ ਇਸ ਮੰਗ ਨੂੰ ਲੈ ਕੇ ਕਿ ਜਿਹੜੇ ਚੋਣਾਂ ਵੇਲੇ ਵਾਅਦੇ ਕੀਤੇ ਸੀ ਤੁਸੀਂ Punjab ਦੇ ਲੋਕਾਂ ਦੇ ਨਾਲ, Punjab ਦੇ ਬੇਰੁਜ਼ਗਾਰਾਂ ਦੇ ਨਾਲ, ਉਹ ਵਾਅਦੇ ਪੂਰੇ ਕਰੋ। 2 ਸਾਲ ਦਾ ਕਰੀਬ ਸਮਾਂ ਲੰਘ ਚੁੱਕਿਆ, ਅਜੇ ਤੱਕ Punjab ਸਰਕਾਰ ਨੇ ਸਿੱਖਿਆ ਵਿੱਚ ਕੋਈ ਵੀ ਭਰਤੀ ਨਹੀਂ ਕੀਤੀ, ਸਿਹਤ ਵਿੱਚ ਕੋਈ ਵੀ ਭਰਤੀ ਨਹੀਂ ਕੀਤੀ, ਕੋਈ ਵੀ ਉਮਰ ਹੱਦ ਛੋਟ ਨਹੀਂ ਦਿੱਤੀ। ਅੱਜ ਲੋਹੜੀ ਮੌਕੇ, ਜਿਵੇਂ ਪਿਛਲੀਆਂ ਸਰਕਾਰਾਂ ਦੇ ਮੌਕੇ ਅਸੀਂ ਆਪਣੀ ਲੋਹੜੀ ਇਹਨਾਂ ਮੰਤਰੀਆਂ ਦੇ ਦਰਵਾਜ਼ਿਆਂ ਤੇ ਮਨਾਉਂਦੇ ਰਹੇ ਹਾਂ, ਤਾਂ ਹੁਣ ਜਦੋਂ ਆਮ ਆਦਮੀ ਪਾਰਟੀ Punjab ਸਰਕਾਰ ਦੇ ਵਿੱਚ 2 ਸਾਲ ਦਾ ਸਮਾਂ ਪੂਰਾ ਕਰਨ ਜਾ ਰਹੀ ਹੈ, ਅਜੇ ਤੱਕ ਵਾਅਦੇ ਨਹੀਂ ਪੂਰੇ ਕੀਤੇ, ਤਾਂ ਕਰਕੇ ਅੱਜ ਮੁੱਖ ਮੰਤਰੀ ਦੀ ਕੋਠੀ ਅੱਗੇ ਸੰਗਰੂਰ, ਬਰਨਾਲੇ ਖੇਡ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੀ ਕੋਠੀ ਅੱਗੇ ਅਸੀਂ ਇਕੱਠੇ ਹੋ ਕੇ, ਕੁਲਤਾਰ ਸੰਧਵਾਂ ਜੋ ਸਪੀਕਰ ਆ Punjab ਵਿਧਾਨ ਸਭਾ ਦੇ, ਉਹਨਾਂ ਦੀ ਕੋਠੀ ਅੱਗੇ ਕੋਟਕਪੂਰਾ ਅਤੇ ਬਾਲ ਵਿਕਾਸ ਤੇ ਸਮਾਜ ਭਲਾਈ ਮੰਤਰੀ ਡਾਕਟਰ ਬਲਜੀਤ ਕੌਰ ਦੀ ਕੋਠੀ ਅੱਗੇ ਮਲੋਟ, ਚਾਰ ਥਾਵਾਂ ਤੇ Punjab ਦੇ ਮੰਤਰੀਆਂ ਦੀਆਂ ਕੋਠੀਆਂ ਅੱਗੇ ਇਹ ਗੱਲ ਦੱਸਣ ਵਾਸਤੇ ਕਿ Punjab ਦੇ ਬੇਰੁਜ਼ਗਾਰਾਂ ਵਾਸਤੇ ਅਜੇ ਤੱਕ ਕੋਈ ਲੋਹੜੀ ਦਾ ਤਿਉਹਾਰ ਮਾਇਨੇ ਨਹੀਂ ਰੱਖਦਾ। ਇਹਨਾਂ ਵਾਸਤੇ ਵਿਰਾਸਤੀ ਤਿਉਹਾਰ ਦੁੱਲੇ ਦੀ ਜਿਹੜਾ ਯਾਦ ਦੇ ਵਿੱਚ ਅੱਜ ਇਹਨਾਂ ਮੰਤਰੀਆਂ ਦੀਆਂ ਕੋਠੀਆਂ ਅੱਗੇ ਅਰਥੀਆਂ ਫੂਕ ਕੇ, ਇਹਨਾਂ ਦੇ ਮੰਤਰੀਆਂ ਦੇ ਅੱਗੇ ਲਾਰੇ ਫੂਕ ਕੇ, Punjab ਦੇ ਬੇਰੁਜ਼ਗਾਰ ਸਾਂਝੇ ਮੋਰਚੇ ਦੀ ਅਗਵਾਈ ਦੇ ਵਿੱਚ Punjab ਦੇ ਬੇਰੁਜ਼ਗਾਰ ਇਕੱਠੇ ਹੋ ਕੇ ਇਹ ਲਾਰੇ ਫੂਕ ਰਹੇ ਨੇ। ਜਿਹੜੇ Punjab ਦੇ ਲੋਕਾਂ ਦੇ ਨਾਲ ਆਮ ਆਦਮੀ ਪਾਰਟੀ ਨੇ ਚੋਣਾਂ ਮੌਕੇ ਵਾਅਦੇ ਕੀਤੇ ਸੀ, 2 ਸਾਲ ਦੇ ਵਿੱਚ ਲਾਰੇ ਬਣ ਚੁੱਕੇ ਹੈ, ਉਹ ਲਾਰੇ ਫੂਕ ਕੇ Punjab ਦੇ ਬੇਰੁਜ਼ਗਾਰ ਇਹ ਸੰਘਰਸ਼ੀ ਲੋਹੜੀ ਮਨਾ ਰਹੇ ਆ ਜੀ। ਬਹੁਤ ਜਲਦੀ ਇਸ ਗੱਲ ਦੀ ਅਸੀਂ ਉਮੀਦ ਕਰਦੇ ਹਾਂ ਕਿ ਜੇਕਰ Punjab ਸਰਕਾਰ ਨੇ ਸਾਡੀ ਗੱਲ ਨਾ ਸੁਣੀ, ਸਾਡੀ ਗੱਲ ਤੇ ਗੌਰ ਨਾ ਕੀਤੀ, Punjab ਦੇ ਸਕੂਲਾਂ ਦੇ ਵਿੱਚ ਖਾਲੀ ਪਈਆਂ ਅਸਾਮੀਆਂ ਤੇ ਭਰਤੀ ਨਾ ਕੀਤੀ, Punjab ਦੇ ਬੇਰੁਜ਼ਗਾਰਾਂ ਨੂੰ ਉਮਰ ਹੱਦ ਦੀ ਛੋਟ ਨਾ ਦਿੱਤੀ, ਸਿਹਤ ਕੇਂਦਰਾਂ ਦੇ ਵਿੱਚ ਭਰਤੀ ਨਾ ਕੀਤੀ, ਜੋ ਸਾਡੇ ਮੁਲਾਜ਼ਮਾਂ ਦੇ ਨਾਲ ਵਾਅਦੇ ਕੀਤੇ ਸੀ, Punjab ਦੀਆਂ ਮਾਤਾਵਾਂ ਦੇ ਨਾਲ 1000 ਰੁਪਏ ਪ੍ਰਤੀ ਮਹੀਨਾ ਦੇਣ ਦੇ ਵਾਅਦੇ ਕੀਤੇ ਸੀ, ਇਹਨਾਂ ਤੇ ਗੌਰ ਨਾ ਕੀਤੀ, ਤਾਂ ਆਉਂਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿੱਥੇ ਜਿੱਥੇ Punjab ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲੋਕਾਂ ਦੇ ਵਿੱਚ ਆਪਣੀ ਗੱਲ ਲੈ ਕੇ ਜਾਣਗੇ, ਮੰਗਾਂ ਲੈ ਕੇ ਜਾਣਗੇ, ਵੋਟਾਂ ਦੀ ਮੰਗ ਲੈ ਕੇ ਜਾਣਗੇ, ਉੱਥੇ Punjab ਦੇ ਬੇਰੁਜ਼ਗਾਰ ਪੈਰਲਲ ਰੂਪ ਦੇ ਵਿੱਚ ਇਹਨਾਂ ਸਰਕਾਰਾਂ ਦੇ ਉਹਨਾਂ ਵਾਅਦਿਆਂ ਨੂੰ ਲੈ ਕੇ ਜਾਣਗੇ, ਲੋਕਾਂ ਦੀ ਕਚਹਿਰੀ ਵਿੱਚ ਰੱਖਣਗੇ। ਹਰੇਕ ਮੋੜ ਤੇ Punjab ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾਊਗਾ ਜੀ।